ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਦਾਂ ਦੀ ਪੰਜੀਰੀ ਬਣਾਉਣੀ ਸਿਖਾਵਾਂਗੇ, ਜਿਹਦੇ ਨਾਲ ਤੁਹਾਨੂੰ ਅਗਰ ਵਾਲ ਝੜ ਰਹੇ ਆ, ਇੰਡਾਈਜੈਸ਼ਨ ਆ, ਮਤਲਬ ਖਾਣਾ ਨਹੀਂ ਪਚਦਾ, ਹੱਡੀਆਂ ਦੇ ਵਿੱਚ ਦਰਦ ਰਹਿੰਦਾ ਹੈ ਜਾਂ ਫਿਰ ਕਮਜ਼ੋਰੀ ਫੀਲ ਹੁੰਦੀ ਆ, ਉਹਨਾਂ ਸਾਰੀਆਂ ਚੀਜ਼ਾਂ ਦੀ ਨਾ ਰਾਮਬਾਣ ਦਵਾਈ ਹੈ ਇਹ। ਇਹ ਮੇਰੇ ਮੰਮਾ ਨੇ ਸਿਖਾਈ ਆ, ਮਤਲਬ ਬਣਾ ਤਾਂ ਮੰਮਾ ਹੀ ਰਹੇ ਨੇ, ਮੈਂ ਤਾਂ ਜਸਟ ਹੈਲਪ ਕਰ ਰਹੀ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਨੇ ਡਰਾਈ ਫਰੂਟਸ ਨੂੰ ਰੋਸਟ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਨੇ ਮਖਾਣੇ ਰੋਸਟ ਕੀਤੇ ਆ। ਮਖਾਣੇ ਦੇ ਵਿੱਚ ਅਗਰ ਆਪਾਂ ਗੌਰ ਕਰੀਏ ਤਾਂ ਪ੍ਰੋਟੀਨ ਅਤੇ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਉਸ ਤੋਂ ਬਾਅਦ ਉਹਦੇ ਵਿੱਚ ਫਾਸਫੋਰਸ, ਪੋਟਾਸੀਅਮ, ਮੈਗਨੀਸੀਅਮ ਵਗੈਰਾ ਜ਼ਿਆਦਾ ਹੁੰਦਾ ਆ। ਅਗਰ ਪੋਟਾਸ਼ੀਅਮ ਦੀ ਗੱਲ ਕਰੀਏ ਤਾਂ ਉਹ ਮਸਲ ਕੰਟਰੈਕਸ਼ਨ ਵਗੈਰਾ ਨੂੰ ਘਟਾਉਂਦਾ, ਮਤਲਬ ਕਿ ਤੁਹਾਡੇ ਬਾਹਾਂ ਲੱਤਾਂ ਦੇ ਵਿੱਚ ਜਿਹੜਾ ਦਰਦ ਹੁੰਦਾ ਉਹਨੂੰ ਬਿਲਕੁਲ ਹਟਾ ਦਿੰਦਾ। ਉਸ ਤੋਂ ਬਾਅਦ ਬਦਾਮਾਂ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜ਼ਿਆਦਾਤਰ ਮੰਨਿਆ ਜਾਂਦਾ ਕਿ ਤੁਹਾਡੀ ਯਾਦਦਾਸ਼ਤ ਨੂੰ ਤੇਜ਼ ਕਰਦਾ, ਮਤਲਬ ਉਹਦੇ ਤੋਂ ਇਲਾਵਾ ਵੀ ਇਹਦੇ ਬਹੁਤ ਸਾਰੇ ਫਾਇਦੇ ਆ, ਜਿੱਦਾਂ ਕਿ ਇਹਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ, ਇਹ ਸਭ ਚੀਜ਼ਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਸੂਜੀ ਵੀ ਐਡ ਕੀਤੀ ਆ, ਖਸਖਸ ਵੀ ਐਡ ਕੀਤੀ ਆ। ਖਸਖਸ ਆ ਜਿਹੜੀ ਉਹ ਆਪਾਂ ਨੂੰ ਆਰਾਮ ਦਿੰਦੀ ਆ, ਮਤਲਬ ਤੁਹਾਡੀ ਬਾਡੀ ਦੇ ਵਿੱਚ ਆਰਾਮ ਦੀ ਭਾਵਨਾ, ਮਤਲਬ ਇੱਦਾਂ ਦੀ ਫੀਲ ਲੈ ਕੇ ਆਉਂਦੀ ਹੈ ਕਿ ਹਾਂ ਹੁਣ ਮੈਂ ਰਿਲੈਕਸ ਹਾਂ। ਉਹਦੇ ਨਾਲ ਤੁਹਾਡੀ ਪੇਟ ਦੀ ਪੇਟ ਨੂੰ ਵੀ ਠੰਡਕ ਮਿਲਦੀ ਆ ਅਤੇ ਲੀਵਰ ਦੇ ਵਿੱਚ ਅਗਰ ਗਰਮੀ ਵਗੈਰਾ ਹੁੰਦੀ ਆ, ਉਹ ਵੀ ਕਾਫੀ ਹੱਦ ਤੱਕ ਕੰਟਰੋਲ ਹੁੰਦੀ। ਮੇਰੀ ਛੋਟੀ ਸਿਸਟਰ ਵਿੱਚ ਦੀ ਆ ਰਹੀ ਸੀ ਨਾ, ਉਹਨੂੰ ਇੰਨੀ ਜ਼ਿਆਦਾ ਗ੍ਰਾਈਂਡ ਕੀਤੇ ਹੋਏ ਡਰਾਈ ਫਰੂਟਸ ਪਸੰਦ ਨਹੀਂ ਹੈਗੇ, ਸੋ ਉਹਨੇ ਆਪਣੇ ਥੋੜ੍ਹੇ ਥੋੜ੍ਹੇ ਪਹਿਲਾਂ ਹੀ ਕੱਢ ਲਏ ਕਿ ਮੈਂ ਆਪਣੀ ਪੰਜੀਰੀ ਦੇ ਵਿੱਚ ਆਹ ਵਾਲੇ ਐਡ ਕਰੂੰਗੀ। ਕਈਆਂ ਨੂੰ ਅੱਛੇ ਲੱਗਦੇ ਆ ਨਾ ਕਿ ਥੋੜ੍ਹੇ ਜਿਹੇ ਮੂੰਹ 'ਚ ਆਉਂਦੇ ਰਹਿਣ ਛੋਟੇ ਛੋਟੇ ਟੁਕੜੇ, ਉੱਦਾਂ ਦਾ ਸਮਥਿੰਗ। ਸੋ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਡ ਕੀਤੇ ਆ ਕਾਜੂ ਵੀ। ਕਾਜੂ ਆਪਣੀ ਚਮੜੀ ਅਤੇ ਆਪਣੇ ਵਾਲਾਂ ਦੇ ਲਈ ਬਹੁਤ ਅੱਛੇ ਹੁੰਦੇ ਆ, ਚਮੜੀ ਨੂੰ ਜ਼ਿਆਦਾ ਗਲੋਇੰਗ ਬਣਾ ਦਿੰਦੇ ਆ, ਮਤਲਬ ਕਿ ਚਮਕਦਾਰ ਲੱਗਣ ਲੱਗ ਜਾਂਦੀ ਹੈ। ਥੋੜ੍ਹੀਆਂ ਝੁਰੜੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਇਹਦੇ ਨਾਲ ਦੂਰ ਹੁੰਦੀ ਆ ਅਤੇ ਵਾਲਾਂ ਨੂੰ ਵੀ ਬਹੁਤ ਜ਼ਿਆਦਾ ਲੰਬੇ ਅਤੇ ਸੰਘਣੇ ਕਰ ਦਿੰਦੇ ਆ ਕਾਜੂ, ਅਗਰ ਆਪਾਂ ਰੈਗੂਲਰ ਬੇਸਿਸ 'ਤੇ ਖਾਈਏ। ਹੁਣ ਜ਼ਿਆਦਾਤਰ ਸਮੱਸਿਆ ਇਹ ਹੁੰਦੀ ਹੈ ਕਿ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੈ ਕਿ ਇਹਦੇ ਨਾਲ ਆਹ ਫਾਇਦਾ ਹੁੰਦਾ, ਇਹਦੇ ਨਾਲ ਇਹ ਫਾਇਦਾ ਹੁੰਦਾ, ਬਟ ਜਦੋਂ ਖਾਣ ਦੀ ਗੱਲ ਆਉਂਦੀ ਹੈ ਫਿਰ ਕੁਛ ਵੀ ਖਾਣ ਨੂੰ ਮਨ ਨਹੀਂ ਕਰਦਾ। ਇਹ ਪਿਸਤਾ ਗ੍ਰਾਈਂਡ ਕਰਕੇ ਪਾਇਆ ਸੀ ਜਿਹੜਾ ਗ੍ਰੀਨ ਦਿਖ ਰਿਹਾ। ਫਿਰ ਅਗਰ ਤੁਹਾਨੂੰ ਐਵੇਂ ਸਮੱਸਿਆ ਮੇਰੇ ਵਾਲੀ ਹੈਗੀ ਆ ਕਿ ਤੁਸੀਂ ਡਰਾਈ ਫਰੂਟਸ ਅਲੱਗ-ਅਲੱਗ ਨਹੀਂ ਖਾ ਸਕਦੇ, ਤਾਂ ਤੁਸੀਂ ਇੱਦਾਂ ਬਣਾ ਕੇ ਖਾ ਸਕਦੇ ਹੋ ਪੰਜੀਰੀ। ਉਹਦੇ ਨਾਲ ਤੁਹਾਨੂੰ ਸਾਰੇ ਡਰਾਈ ਫਰੂਟਸ ਜਦੋਂ ਅੰਦਰ ਜਾਣਗੇ ਤਾਂ ਤੁਸੀਂ ਉਹ ਕੰਜ਼ਿਊਮ ਕਰ ਸਕਦੇ ਹੋ ਈਜ਼ੀਲੀ। ਪੰਜੀਰੀ ਦੀ ਫੋਰਮ ਦੇ ਵਿੱਚ ਥੋੜ੍ਹਾ ਟੇਸਟੀ ਵੀ ਬਣ ਜਾਂਦਾ। ਸੋ ਸਭ ਤੋਂ ਪਹਿਲਾਂ ਮੰਮਾ ਨੇ ਦੇਸੀ ਘੀ ਲਿਆ, ਉਹਨੂੰ ਗਰਮ ਕਰ ਲਿਆ। ਉਸ ਤੋਂ ਬਾਅਦ ਅਸੀਂ ਨੇ ਵੇਸਣ ਵਿੱਚ ਐਡ ਕੀਤਾ ਸੀ ਫੋਰ ਟੇਸਟ, ਐਂਡ ਵੇਸਣ ਦੇ ਵੀ ਬਹੁਤ ਸਾਰੇ ਫਾਇਦੇ ਆ। ਅਗਰ ਤੁਸੀਂ ਧਿਆਨ ਦਿਓਗੇ, ਵੇਸਣ ਕਣਕ ਨਾਲੋਂ, ਗ੍ਰੇਨਸ ਨਾਲੋਂ, ਬਾਕੀ ਦੇ ਗ੍ਰੇਨਸ ਨਾਲੋਂ ਕਾਫੀ ਹੱਦ ਤੱਕ ਜ਼ਿਆਦਾ ਬੈਟਰ ਹੈ ਆਪਣੀ ਹੈਲਥ ਦੇ ਲਈ। ਇਹਨੂੰ ਮੰਮਾ ਨੇ ਦੱਸਿਆ ਸੀ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਇਹ ਅੱਛੀ ਤਰ੍ਹਾਂ ਘੀ ਨਾ ਛੱਡ ਜਾਵੇ। ਫਿਰ ਥੋੜ੍ਹਾ ਜਿਹਾ ਹੋਰ ਐਡ ਕਰਤਾ, ਫਿਰ ਥੋੜ੍ਹਾ ਜਿਹਾ ਹੋਰ ਐਡ ਕਰਤਾ। ਉਸ ਤੋਂ ਬਾਅਦ ਉਹਨੂੰ ਇੱਦਾਂ ਦਾ ਕਲਰ ਆ ਗਿਆ ਜਦੋਂ, ਫਿਰ ਉਹਦੇ ਵਿੱਚ ਦਾਖਾਂ ਐਡ ਕਰਤੀਆਂ ਸੀ। ਦਾਖਾਂ ਅੱਛੀਆਂ ਲੱਗਦੀਆਂ ਨਾ ਕਿਤੇ ਕਿਤੇ, ਕਿਉਂਕਿ ਦਾਖਾਂ ਨੂੰ ਗ੍ਰਾਈਂਡ ਮੈਂ ਤਾਂ ਨਹੀਂ ਕੀਤਾ, ਫਿਰ ਚਿਪਚਿਪੀ ਜਿਹੀ ਵੀ ਹੋ ਜਾਣੀ ਸੀ, ਗ੍ਰਾਈਂਡਰ 'ਚੋਂ ਵੀ ਨਹੀਂ ਸੀ ਲੈਣੀ, ਅਤੇ ਉਸ ਤੋਂ ਬਾਅਦ ਵੈਸੇ ਵੀ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ, ਮਤਲਬ ਪੰਜੀਰੀ ਦੇ ਵਿੱਚ ਉਨੀ ਅੱਛੀ ਨਹੀਂ ਲੱਗਦੀ, ਤਾਂ ਉਹਨੂੰ ਫੁੱਲ ਇੱਦਾਂ ਹੀ ਪਾਤਾ। ਉਸ ਤੋਂ ਬਾਅਦ ਫਿਰ ਉਹਦੇ ਵਿੱਚ ਜਿਹੜੇ ਡਰਾਈ ਫਰੂਟਸ ਗ੍ਰਾਈਂਡ ਕੀਤੇ ਸੀ, ਰੋਸਟ ਕੀਤੇ ਸੀ, ਮੈਂਨੇ ਬਦਾਮ ਨਾ ਥੋੜ੍ਹੇ ਘੱਟ ਗ੍ਰਾਈਂਡ ਕੀਤੇ ਆ, ਉਹਨਾਂ ਨੂੰ ਥੋੜ੍ਹਾ ਮੋਟਾ ਹੀ ਰੱਖਿਆ। ਉਸ ਤੋਂ ਬਾਅਦ ਉਹਦੇ ਵਿੱਚ ਉਹ ਐਡ ਕਰਤੇ ਅਤੇ ਉਹਨੂੰ ਅੱਛੀ ਤਰ੍ਹਾਂ, ਮਤਲਬ ਬੇਸਣ ਨੂੰ ਨਾ ਥੋੜ੍ਹੀ ਦੇਰ ਪਰਾਂ ਰੱਖਤਾ ਸੀ, ਉਹਨੂੰ ਠੰਡਾ ਹੋਣ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਉਹਦੇ ਵਿੱਚ ਇਹ ਡਰਾਈ ਫਰੂਟਸ ਐਡ ਕਰ ਦਿੱਤੇ ਅਤੇ ਉਹਨੂੰ ਅੱਛੀ ਤਰ੍ਹਾਂ ਫਿਰ ਗ੍ਰਾਈਂਡ ਕਰ ਲਿਆ।
ਗ੍ਰਾਈਂਡ ਨਹੀਂ, ਸੋਰੀ, ਮਿਕਸ ਕਰ ਲਿਆ ਸੀ। ਅਤੇ ਮੰਮਾ ਨੇ ਉਸ ਤੋਂ ਬਾਅਦ ਕਿਹਾ ਸੀ ਦੋਨੋਂ ਹੱਥਾਂ ਦੇ ਵਿਚਕਾਰ ਲੈ ਕੇ ਇੱਦਾਂ ਮਤਲਬ ਥੋੜ੍ਹਾ ਥੋੜ੍ਹਾ ਉਹਨੂੰ ਉਹ ਕਰਦੇ ਜਾਣਾ, ਸੋ that ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਥੋੜ੍ਹੇ ਥੋੜ੍ਹੇ ਲੈ ਕੇ ਮਿਕਸ ਕੀਤੇ ਸੀਗੇ। ਅਤੇ ਇਹ ਨੋਰਮਲ ਪੰਜੀਰੀ ਤੋਂ ਥੋੜ੍ਹੀ ਅਲੱਗ ਬਣ ਗਈ ਕਿ ਨੋਰਮਲੀ ਤਾਂ ਆਪਾਂ ਜ਼ਿਆਦਾ ਕੁਆਂਟਿਟੀ 'ਚ ਵੀ ਖਾ ਲੈਂਦੇ ਹਾਂ। ਇਹਨੂੰ ਐਜ਼ ਅ ਮੈਡੀਸਨ ਹੀ ਯੂਜ਼ ਕਰਨਾ ਆ। ਮੈਨੂੰ ਇਹਦੇ 'ਚ ਕੀ ਫਾਇਦਾ ਹੋਇਆ, ਮੈਂ ਇਹਦੀ ਵੀਡੀਓ ਨਾ ਥ੍ਰੀ ਮੰਥਸ ਬਾਅਦ ਪਾ ਰਹੀ ਹਾਂ, ਥ੍ਰੀ ਮੰਥ ਪਹਿਲਾਂ ਇਹ ਸ਼ੂਟ ਕੀਤੀ ਸੀਗੀ। ਅਤੇ ਮੈਨੂੰ ਥੋੜ੍ਹਾ ਫਾਇਦਾ ਲੱਗਿਆ ਕਿ ਮੇਰੇ ਵਾਲਾਂ ਵਾਲਾਂ ਦੀ ਲੈਂਥ 'ਚ ਕਾਫੀ ਜ਼ਿਆਦਾ ਫਰਕ ਆਇਆ। ਅਤੇ ਇਹ ਵੀ ਹੁੰਦਾ ਕਿ ਖਾਲੀ ਪੇਟ ਨਾ ਕਈ ਵਾਰ ਖਾਣੇ ਨੂੰ ਜੀਅ ਨਹੀਂ ਕਰਦਾ ਜਾਂ ਕੁਛ ਹੋਰ ਬਣਾ ਕੇ ਖਾਣ ਨੂੰ ਜੀਅ ਨਹੀਂ ਕਰਦਾ। ਸੋ ਅੱਗੇ ਆਪਾਂ ਟਾਲ ਜਾਂਦੇ ਕਿ ਮੈਂ ਤਾਂ ਰੋਟੀ ਨਹੀਂ ਖਾਣੀ, ਉਹ ਚੀਜ਼ ਵੀ ਕਾਫੀ ਹੱਦ ਤੱਕ ਚੇਂਜ ਹੋ ਗਈ। ਹੁਣ ਉਹਦੀ ਜਗ੍ਹਾ ਪੰਜੀਰੀ ਯੂਜ਼ ਕਰ ਲੈਂਦੇ ਹਾਂ, ਮਤਲਬ ਉਹ ਖਾ ਲੈਂਦੇ ਹਾਂ, ਕੰਜ਼ਿਊਮ ਕਰ ਲਈਦੀ ਆ। ਉਹਦੇ ਨਾਲ ਬਹੁਤ ਹੱਦ ਤੱਕ ਮਤਲਬ ਫਾਈਬਰ ਅਤੇ ਪ੍ਰੋਟੀਨ ਵਾਲੀ ਸਮੱਸਿਆ ਵੀ ਦੂਰ ਹੋ ਗਈ। ਚਮੜੀ ਦੇ ਵਿੱਚ ਵੀ ਕਾਫੀ ਹੱਦ ਤੱਕ ਸੁਧਾਰ ਆਇਆ ਆ। ਪਹਿਲਾਂ ਜਿੱਦਾਂ ਜ਼ਿਆਦਾ ਰਫ ਰਹਿੰਦੀ ਸੀ ਮੇਰੀ ਸਕਿਨ, ਹੁਣ ਉਹ ਬਹੁਤ ਹੱਦ ਤੱਕ ਕੰਟਰੋਲ ਹੋ ਗਿਆ, ਕਿਉਂਕਿ ਇਹਦੇ ਵਿੱਚ ਆਪਾਂ ਨੇ ਘੀ ਵੀ ਐਡ ਕੀਤਾ ਸੀ। ਅਤੇ ਥੋੜ੍ਹਾ ਥੋੜ੍ਹਾ ਤੁਹਾਡੇ ਸਾਹਮਣੇ ਥੋੜ੍ਹਾ ਥੋੜ੍ਹਾ ਐਡ ਕਰਕੇ ਮੰਮਾ ਉਹਨੂੰ ਮਿਕਸ ਕਰ ਰਹੇ ਨੇ, ਸੋ that ਮਤਲਬ ਅਲੱਗ ਅਲੱਗ ਨਾ ਰਹਿ ਜਾਵੇ, ਕਿਉਂਕਿ ਫਿਰ ਉਹ ਨਾ ਕੱਚੇਪਣ ਜਿਹੇ ਦੀ ਫੀਲ ਆਉਣ ਲੱਗ ਜੂ। That's why ਆਪਾਂ ਨੇ ਪਹਿਲਾਂ ਡਰਾਈ ਫਰੂਟਸ ਨੇ ਸਾਰੇ ਰੋਸਟ ਕਰਤੇ ਸੀ, ਸੋ that ਉਹ ਕੱਚਾ ਕੱਚਾ ਜਿਹਾ ਨਾ ਫੀਲ ਹੋਵੇ। ਅਤੇ ਆਹ ਜਿਹੜੀ ਬਾਅਦ 'ਚ ਐਡ ਕੀਤੀ ਸੀ, ਮੰਮਾ ਨੂੰ ਮੈਂ ਪੁੱਛਣਾ ਭੁੱਲ ਗਈ ਸੀ, ਇਹ ਉਹ ਸੀ ਕਮਰਕਸ ਸੀ ਜਿਹੜੀ ਆਪਣੀ, ਇਹਦਾ ਕਲਰ ਥੋੜ੍ਹਾ ਇਹਦੇ 'ਚ ਅਲੱਗ ਆ ਰਿਹਾ, ਬਟ I think ਉਹੀ ਸੀ ਇਹ। ਇੱਕ ਚੀਜ਼ ਹੋਰ ਮੈਂ ਭੁੱਲ ਗਈ ਜਿਹੜੀ ਮੰਮਾ ਨੇ ਐਡ ਕੀਤੀ ਸੀ, ਅਗਰ ਮੈਂ ਯਾਦ ਰਿਹਾ ਮੈਂ ਮੰਮਾ ਤੋਂ ਪੁੱਛ ਕੇ ਨਾ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗੀ। ਉਹ ਦੋਨੋਂ ਚੀਜ਼ਾਂ ਆਪਣੀ ਬੈਕਬੋਨ ਲਈ ਬਹੁਤ ਜ਼ਿਆਦਾ ਅੱਛੀਆਂ ਸੀ ਕਿ ਅਗਰ ਕਿਸੇ ਨੂੰ ਬੈਕਬੋਨ ਦਾ ਪੇਨ ਰਹਿੰਦਾ ਹੈ ਜਾਂ ਕੋਈ ਸਮੱਸਿਆ ਆਉਂਦੀ ਹੈ ਕਿ ਜ਼ਿਆਦਾ ਜਲਦੀ ਥੱਕ ਜਾਂਦੇ ਹਾਂ ਨਾ, ਤੇ ਕਾਫੀ ਅੱਛੀ ਆ ਉਹ। ਮੰਮਾ ਨੇ ਦੱਸਿਆ ਸੀਗਾ ਕਿ ਉਹਦੇ ਵਿੱਚ ਕੈਲਸ਼ੀਅਮ ਅਤੇ ਪ੍ਰੋਟੀਨ ਸਭ ਤੋਂ ਜ਼ਿਆਦਾ ਆ। ਸੋ ਇਹ ਥੋੜ੍ਹੀ ਜਿਹੀ ਕੱਢ ਕੇ ਪਹਿਲਾਂ ਵੱਡੇ ਵਡੇਰਿਆਂ ਲਈ ਪਾਉਂਦੇ ਹੁੰਦੇ ਹਾਂ ਨਾ, ਆਪਣੇ ਪੰਜਾਬ ਦਾ ਇਹ ਰਿਵਾਜ਼ ਹੈ। ਸੋ ਮਿਲਦੇ ਕਿਸੇ ਨਿਊ ਵੀਡੀਓ ਨਾਲ, ਬਾਏ ਬਾਏ।